ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਮੈਂ ਜਦੋਂ ਸਕੂਲ ਤੋਂ ਘਰ ਆਈ, ਮੈਂ ਆ ਕੇ ਟੀਵੀ ਲਾਇਆ, ਕਿਉਂਕਿ ਮੈਂ ਚਾਹ ਪੀਣ ਲੱਗਿਆ ਨਾ ਅਕਸਰ ਟੀਵੀ ਲਾਉਂਦੀ ਹਾਂ ਤੇ ਥੋੜ੍ਹੇ 5-10 ਮਿੰਟ ਦਾ ਟਾਈਮ ਹੁੰਦਾ। ਮੈਂ ਕਿਹਾ ਚਲੋ ਮੋਟੀਆਂ ਮੋਟੀਆਂ ਖਬਰਾਂ ਸੁਣ ਲਈਦੀਆਂ ਵੀ ਕੁਛ ਹੈਪਨ ਤੇ ਨਹੀਂ ਹੋਇਆ, ਕਿਉਂਕਿ ਸਕੂਲ ਦੇ ਵਿੱਚ ਇੱਦਾਂ ਟਾਈਮ ਨਹੀਂ ਮਿਲਦਾ। ਮੈਂ ਜਦੋਂ ਆ ਕੇ ਘਰ ਟੀਵੀ ਲਾਇਆ, ਘਰ ਦੇ ਵਿੱਚ ਉਹ ਰੇਪਿਸਟ ਦਾ ਫੈਸਲਾ ਹੋ ਗਿਆ, ਜਿਹੜੀ ਕੋਲਕਾਤਾ ਦੇ ਵਿੱਚ ਮਰਡਰ, ਟ੍ਰੇਨਿੰਗ ਡਾਕਟਰ ਦਾ ਜਿਹਨੇ ਮਰਡਰ ਕਰਤਾ ਸੀ, ਰੇਪ ਕੀਤਾ ਸੀਗਾ। ਦੇਖੋ ਕਿੰਨੀ ਬੁਰੀ ਹਾਲਾਤ ਦੇ ਵਿੱਚ ਸਾਨੂੰ ਪਤਾ ਕਿ ਉਹਨੂੰ ਮਾਰ ਦਿੱਤਾ ਸੀ। ਤੇ ਅੱਜ ਉਹਦੇ ਜਿਹੜੇ ਰੇਪਿਸਟ ਤੇ ਉਹਨੂੰ ਸਜ਼ਾ ਕੀ ਹੋਈ ਜੀ? ਉਮਰ ਕੈਦ ਦੀ ਸਜ਼ਾ ਤੇ 50,000 ਰੁਪਏ ਜੁਰਮਾਨਾ। ਇਹ ਤੇ ਕੋਈ ਸਜ਼ਾ ਨਾ ਹੋਈ। ਉਮਰ ਕੈਦ ਇੱਦਾਂ ਹੁੰਦੀ ਹੈ ਕਿ ਪੈਰੋਲ ਤੇ ਥੋੜ੍ਹੀ ਕੁ ਦੇਰ ਬਾਅਦ ਬਾਬੇ ਰਾਮ ਰਹੀਮ ਦੀ ਤਰ੍ਹਾਂ ਬਾਹਰ ਤੇ ਬੰਦਾ ਐਸ਼ ਮਨਾਉਂਦਾ ਆ ਕੇ। ਤੇ ਜਿਹੜੇ ਵਿਚਾਰਿਆਂ ਦੀ ਕੋਈ ਨੁਕਸਾਨ ਹੋ ਜਾਂਦਾ, ਜਿਨ੍ਹਾਂ ਦੀ ਧੀ ਚਲੀ ਗਈ, ਉਹ ਸਾਰੇ ਇਸ ਦੇਸ਼ ਨੂੰ ਕੋਸਦੇ ਰਹਿਣਗੇ। ਮਤਲਬ ਆਪਣੇ ਆਪ ਨੂੰ ਮਰਦ ਪ੍ਰਧਾਨ ਸਮਾਜ ਤੋਂ ਕਦੋਂ ਬਾਹਰ ਕਰੋਗੇ ਤੇ ਕਦੋਂ ਔਰਤਾਂ ਦੇ ਇੱਦਾਂ ਦੀਆਂ ਬੇਪੱਤੀਆਂ ਕਰਨ ਵਾਲਿਆਂ ਨੂੰ ਸਜ਼ਾ ਦਿਓਗੇ? ਸਜ਼ਾ ਇਹ ਦਿੰਦੇ ਆ ਕਿ ਉਮਰ ਕੈਦ। ਉਮਰ ਕੈਦ ਨਾਲ ਕੀ ਆ? ਉਹ ਬੰਦਾ ਅੰਦਰੋਂ ਫੇਰ ਬਾਹਰ, ਫੇਰ ਅੰਦਰ, ਫੇਰ ਬਾਹਰ, ਮਤਲਬ ਆਰਾਮ ਨਾਲ ਜ਼ਿੰਦਗੀ ਜੀਂਦਾ ਉਹ। ਬਾਹਰ ਆ ਕੇ ਐਸ਼ ਪ੍ਰਸਤੀ ਕਰਦਾ, ਫੇਰ ਅੰਦਰ ਚਲ ਜਾਂਦਾ ਤੇ ਅੰਦਰ ਜਾ ਕੇ ਥੋੜ੍ਹੀ ਦੇਰ ਜੇਲ੍ਹ 'ਚ ਗੁਜ਼ਾਰਦਾ, ਉਹ ਤਾਂ ਗੁਜ਼ਾਰ ਹੀ ਲਊਗਾ ਹਰ ਕੋਈ। ਤੇ ਇਹ ਕੋਈ ਸਜ਼ਾ ਨਹੀਂ ਹੁੰਦੀ। ਸਜ਼ਾ ਹੁੰਦੀ ਹੈ ਕਿ ਕਰੜੀ ਸਜ਼ਾ ਦਿਓ, ਦੂਜਿਆਂ ਨੂੰ ਸਬਕ ਮਿਲੇ ਤੇ ਸਭ ਦੀਆਂ ਧੀਆਂ ਭੈਣਾਂ ਸੁਰੱਖਿਅਤ ਹੋ ਜਾਣ। ਤੇ ਜਿਹੜੀਆਂ ਸਜ਼ਾ ਦਿੰਦੇ ਆ ਨਾ, ਤੇ ਉਹ ਦੂਜਿਆਂ ਨੂੰ ਵੀ ਅਗਲੇ ਕਹਿੰਦੇ ਕੋਈ ਨਹੀਂ, ਜੇਲ੍ਹ 'ਚ ਚੱਲ ਜਾਂਗੇ, ਪੈਰੋਲ ਤੇ ਅੰਦਰ ਬਾਹਰ ਇੱਦਾਂ ਹੀ ਕਦੀ ਚੱਲ ਗਏ ਤੇ ਕਦੀ ਆ ਗਏ, 3 ਮਹੀਨੇ ਦੀ ਛੁੱਟੀ। ਸਜ਼ਾਵਾਂ ਤੇ ਸਰ ਸਖਤ ਕਰੋ ਤਾਂ ਕਿ ਔਰਤਾਂ ਮਹਿਫੂਜ਼ ਰਹਿਣ। ਜਦੋਂ ਸਜ਼ਾ ਸਖਤ ਹੋਏਗੀ ਤੇ ਇੱਦਾਂ ਦੇ ਜਿਹੜੇ ਰੇਪਿਸਟ ਹੈ ਨਾ, ਉਹਨਾਂ ਦੇ ਘਰ ਦੇ ਤਾਂ ਚਲੋ ਆਪਣੇ ਨੂੰ ਬਚਾਉਣਗੇ ਹੀ, ਤੇ ਘਰ ਪਰਿਵਾਰ, ਰਿਸ਼ਤੇਦਾਰ ਉਹ ਕਸੂਰਵਾਰ ਮੰਨਦੇ ਨਹੀਂ ਹੁੰਦੇ, ਪਰ ਜਿਨ੍ਹਾਂ ਨਾਲ ਹਰਟ ਹੋਇਆ, ਜਿਹੜਾ ਪੂਰਾ ਔਰਤ ਸਮਾਜ ਇੱਦਾਂ ਹੋਇਆ। ਸਾਡੇ ਦੇਸ਼ ਦੇ ਵਿੱਚ ਮਾਤਾ ਨੂੰ ਪੂਜਿਆ ਜਾਂਦਾ, ਕੰਜਕਾਂ ਪੂਜੀਆਂ ਜਾਂਦੀਆਂ, ਤੇ ਉਸ ਦੇਸ਼ ਦੇ ਵਿੱਚ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਵੀ ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਾਜਾਨ। ਰਾਜਿਆਂ ਮਹਾਰਾਜਾ ਗੁਰੂ ਪੀਰਾਂ ਦੀ ਮਾਂ ਜਿਹੜੀ ਔਰਤ। ਤੇ ਆਪਾਂ ਇਤਿਹਾਸ ਵਿੱਚ ਵੀ ਜਾਈਏ ਤੇ ਮਹਾਨ ਔਰਤਾਂ ਵੀ ਹੋਈਆਂ, ਰਾਣੀ ਲਕਸ਼ਮੀ ਬਾਈ, ਜੀਜਾ ਬਾਈ, ਮਹਾਰਾਜਾ ਰਣਜੀਤ ਸਿੰਘ ਦੀ ਮਾਂ ਰਾਜ ਕੌਰ, ਤੇ ਇੰਨੀਆਂ ਮਾਈ ਭਾਗੋ, ਤੇ ਇੱਦਾਂ ਮਹਾਨ ਦੇਸ਼ ਦੇ ਵਿੱਚ ਹੋਰ ਪਤਾ ਨਹੀਂ ਕਿੰਨੀਆਂ।
ਤੇ ਉਸ ਦੇਸ਼ ਦੇ ਵਿੱਚ ਔਰਤ ਦੀ ਬੇਪਤੀ ਕਰਨ ਵਾਲੇ ਨੂੰ ਉਮਰ ਕੈਦ ਦੀ ਸਜ਼ਾ, ਪੈਰੋਲ ਤੇ ਬਾਹਰ ਆ ਜਾ, ਆਰਾਮ ਨਾਲ ਇੱਥੇ ਬਹਿ, ਖਾ ਪੀ ਤੇ ਫੇਰ ਅੰਦਰ ਚਲੇ ਜਾ। ਤੇ ਅੰਦਰ ਫੇਰ ਥੋੜ੍ਹੇ 2-4 ਮਹੀਨੇ ਗੁਜ਼ਾਰ ਤੇ ਫੇਰ ਕੋਈ ਨਾ ਕੋਈ ਬਹਾਨਾ ਕੱਢਿਆ ਤੇ ਬਾਹਰ ਆ ਜਾ। ਤੇ ਫਿਰ ਜਿਨ੍ਹਾਂ ਦੀ ਧੀ ਮਰੀ ਆ, ਉਹ ਵਿਚਾਰੇ ਸੜਦੇ ਰਹਿਣ। ਇਹ ਤਾਂ ਕੋਈ ਸਜ਼ਾ ਨਹੀਂ ਹੋਈ। ਸਜ਼ਾ ਦਿਓ ਸਖਤੀ ਨਾਲ ਇੱਕੋ ਵਾਰੀ ਤੇ ਬੇਪਤੀ ਕਰਨ ਵਾਲਿਆਂ ਨੂੰ ਪਤਾ ਲੱਗੇ, ਸਭ ਦੀਆਂ ਧੀਆਂ ਮਹਿਫੂਜ਼ ਹੋਣ, ਸਭ ਆਪਣੀਆਂ, ਕੋਈ ਵੀ ਕਿਸੇ ਦੇ ਨਾਲ ਬੁਰਾ ਹੀ ਨਾ ਕਰ ਸਕੇ, ਹੈ ਨਾ? ਸਾਰੇ ਹੀ ਧੀਆਂ ਵਾਲੇ ਹੁੰਦੇ ਆ ਤੇ ਇੱਦਾਂ ਦੇ ਲੋਕਾਂ ਨੂੰ ਸਖ਼ਤ ਸਜ਼ਾ ਦੇਣੀ ਚਾਹੀਦੀ ਹੈ। ਬਸ ਮੈਂ ਤਾਂ ਇਹੀ ਕਹਾਂਗੀ, ਬਾਕੀ ਸਰਕਾਰਾਂ ਤੇ ਅਦਾਲਤਾਂ।